ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਦੇਹੋ ਅਸੀਸ। ਨੌਵੇਂ ਪਾਤਸ਼ਾਹ ਜੀ ਦੀ ਪਾਵਨ ਬਾਣੀ ਬਿਲਾਵਲ ਮਹੱਲਾ ਨੌਵਾਂ ਦੀ ਵਿਚਾਰ ਆਰੰਭ ਕਰੀਏ ਜੀ। ਗੱਜ ਕੇ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯਾ ਮੈ ਭਜਨ ਰਾਮ ਕੋ ਨਾਹੀ। ਬਿਲਾਵਲ ਮਹੱਲਾ ਨੌਵਾਂ ਦੇ ਵਿੱਚ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਬਖਸ਼ਿਸ਼ ਕਰਦੇ ਹਨ ਕਿ ਜਿਹੜੇ ਹਿਰਦੇ ਦੇ ਵਿੱਚ, ਜਿਹੜੇ ਮਨੁੱਖੀ ਮਨ ਦੇ, ਯਾਦ ਦੇ, ਦਿਮਾਗ ਦੇ ਵਿੱਚ ਨਹੀਂ, ਉਹ ਪਰਮਾਤਮਾ ਚੇਤੇ ਵਿੱਚ ਨਹੀਂ ਨਾ, ਤਿਹ ਨਰ ਜਨਮ ਅਕਾਰਥ ਖੋਇਆ, ਯਹ ਰਾਖੋ ਮਨ ਮਾਹੀ। ਉਸ ਮਨੁੱਖ ਨੇ ਮਾਨੋ ਇਹ ਜੀਵਨ ਜਿਹੜਾ ਵਿਅਰਥ ਗਵਾ ਲਿਆ, ਜਿਹਨੇ ਪਰਮਾਤਮਾ ਨੂੰ ਚੇਤੇ ਵਿੱਚ ਨਹੀਂ ਰੱਖਿਆ। ਗੁਰੂ ਸਾਹਿਬ ਕਹਿੰਦੇ, ਤੂੰ ਇਸ ਚੀਜ਼ ਨੂੰ ਸੱਚ ਮੰਨ ਕੇ ਚੱਲ, ਆਪਣੇ ਹਿਰਦੇ ਤੇ ਵਸਾ ਲੈ, ਇਹ ਪੱਕਾ ਲਿਖ ਲੈ ਕਿ ਉਸ ਮਨੁੱਖ ਨੇ ਇਹ ਜਨਮ ਹੈ ਜਿਹੜਾ ਉਹ ਅਕਾਰਥ ਖੋ ਦਿੱਤਾ ਹੈ, ਗਵਾ ਦਿੱਤਾ ਹੈ। ਰਹਾਉ। ਵਿਸ਼ਰਾਮ ਦੇ ਕੇ ਗੁਰੂ ਸਾਹਿਬ ਬਖਸ਼ਿਸ਼ ਕਰ ਰਹੇ ਹਨ। ਤੀਰਥ ਕਰੈ ਬਰਤ ਪੁੰਨ ਰਾਖੈ, ਨਾ ਮਨੁਆ ਬਸ ਜਾ ਕੋ। ਉਹ ਬਹੁਤ ਤੀਰਥ ਕਰਦਾ ਹੈ, ਥਾਂ ਥਾਂ ਤੇ ਪੁੰਨਿਆ, ਮੱਸਿਆ, ਇਕਾਦਸ਼ੀਆਂ ਆਦਿ ਨਹਾਉਂਦਾ ਭਾਈ, ਵਰਤ ਵੀ ਬਹੁਤ ਕਰਦਾ ਹੈ, ਕੋਈ ਦਿਨ ਵਾਰ ਨਹੀਂ ਛੱਡਦਾ, ਦੇਵੀ ਦੇਵਤੇ ਆਪਣੇ ਜਿਹੜੇ ਪੀਰ ਪੈਗੰਬਰਾਂ ਨੂੰ ਧਿਆਉਂਦਾ ਹੋਇਆ ਵਰਤ ਵੀ ਰੱਖਦਾ ਹੈ, ਪਰ ਉਸ ਦਾ ਮਨ ਹੈ ਜਿਹੜਾ ਉਹ ਇਹਨਾਂ ਨਾਲ ਵਸ ਵਿੱਚ ਨਹੀਂ ਆਉਂਦਾ। ਕੇਵਲ ਜਿਹੜਾ ਮਨ ਵਸ ਆਉਂਦਾ ਹੈ, ਉਹ ਗੁਰੂ ਦੇ ਸ਼ਬਦ ਨਾਲ ਵਸ ਆਉਂਦਾ ਹੈ। ਸਤਿਗੁਰੂ ਜੀ ਕਹਿੰਦੇ, ਕੁੰਭੇ ਬੱਧਾ ਜਲ ਰਹੈ। ਜਿਵੇਂ ਪਾਣੀ ਤੋਂ ਬਿਨਾਂ ਘੜਾ ਨਹੀਂ ਬਣਦਾ, ਜਦੋਂ ਮਿੱਟੀ ਨੂੰ ਗੁੰਨ੍ਹਿਆ ਜਾਂਦਾ ਹੈ ਪਾਣੀ ਨਾਲ ਤੇ ਘੜਾ ਬਣਦਾ ਹੈ, ਤੇ ਘੜੇ ਨੂੰ ਭਾਈ ਪਾਣੀ ਨਾਲ ਬਣਾ ਕੇ ਫਿਰ ਉਹ ਘੜਾ ਹੀ ਪਾਣੀ ਨੂੰ ਜਿਹੜਾ ਸੰਭਾਲ ਸਕਦਾ ਹੈ। ਇਸੇ ਤਰ੍ਹਾਂ ਗੁਰੂ ਸਾਹਿਬ ਕਹਿੰਦੇ, ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਬਣ ਰਹੈ, ਗੁਰ ਬਿਨ ਗਿਆਨ ਨਾ ਹੋਏ। ਇਹ ਮਨ ਹੈ ਜਿਹੜਾ ਕੇਵਲ ਗਿਆਨ ਦਾ ਬੱਧਾ ਹੀ ਟਿਕ ਸਕਦਾ ਹੈ। ਮਨੁੱਖ, ਗੁਰੂ ਸਾਹਿਬ ਕਹਿੰਦੇ, ਭਾਵੇਂ ਭਾਈ ਕਿੰਨੇ ਹੀ ਤੀਰਥ ਕਰੇ, ਵਰਤ ਫੁਣ ਰਾਖੈ, ਨਹਿ ਮਨੁਆ ਬਸ ਜਾ ਕੈ, ਮਨ ਹੈ ਜਿਹੜਾ ਉਹਦੇ ਵਸ ਵਿੱਚ ਨਹੀਂ ਆਉਂਦਾ। ਨਿਹਫਲ ਧਰਮ ਤਾਹਿ ਤੁਮ ਮਾਨੋ, ਸਾਚ ਕਹਿਤ ਮੈਂ ਯਾ ਕੋ। ਉਸ ਮਨੁੱਖ ਦਾ ਜਿਹੜਾ ਧਰਮ, ਕਰਮ ਸਭ ਨਿਹਫਲ ਹੈ, ਜਿਹੜਾ ਪਰਮਾਤਮਾ ਦਾ ਸਿਮਰਨ ਨਹੀਂ ਕਰਦਾ। ਕੇਵਲ ਕਰਮਾਂ ਧਰਮਾਂ ਦੇ ਵਿੱਚ ਫਿਰ ਕੇ ਮਨੁੱਖ ਆਪਣੇ ਮਨ ਨੂੰ ਵਸ ਨਹੀਂ ਕਰ ਸਕਦਾ। ਇਸ ਕਰਕੇ ਸਤਿਗੁਰੂ ਜੀ ਕਹਿੰਦੇ, ਮੈਂ ਇਹ ਸੱਚ ਕਹਿ ਰਿਹਾ ਹਾਂ, ਸਾਚ ਕਹਿਤ ਮੈਂ ਜਾ ਕੋ। ਉਸ ਨੇ ਜੋ ਕੁਝ ਵੀ ਇਹ ਕੀਤਾ, ਸਾਰਾ ਕੁਝ ਆਪਣਾ ਨਿਹਫਲ ਗਵਾ ਲਿਆ ਹੈ। ਜੈਸੇ ਪਾਹਣ ਜਲ ਮਹਿ ਰਾਖਿਓ, ਭੇਦੈ ਨਾਹਿ ਤੇ ਪਾਣੀ। ਜਿਵੇਂ ਪਾਣੀ ਦੇ ਵਿੱਚ ਗੁਰੂ ਸਾਹਿਬ ਕਹਿੰਦੇ ਪੱਥਰ ਨੂੰ ਰੱਖ ਦਿੱਤਾ ਜਾਵੇ, ਕਿੰਨਾ ਮਰਜ਼ੀ ਡੁਬੋ ਡੁਬੋ ਕੇ ਰੱਖਿਆ ਜਾਵੇ, ਜੈਸੇ ਪਾਹਣ, ਪਾਹਣ ਹੁੰਦਾ ਪੱਥਰ ਪਿਆਰਿਓ, ਜਲ ਮਹਿ ਰਾਖਿਓ, ਜਿਵੇਂ ਜਿੰਨਾ ਚਿਰ ਮਰਜ਼ੀ ਪੱਥਰ ਨੂੰ ਪਾਣੀ ਦੇ ਵਿੱਚ ਰੱਖੀ ਰੱਖਿਓ, ਭੇਦੈ ਨਾਹਿ ਤੇ ਪਾਣੀ, ਉਹ ਪਾਣੀ ਦੇ ਨਾਲ ਭਿੱਜਦਾ ਨਹੀਂ। ਜਦੋਂ ਪੱਥਰ ਨੂੰ ਬਾਹਰ ਕੱਢੋਗੇ, ਉਹ ਸੁੱਕੇ ਦਾ ਸੁੱਕਾ ਨਿਕਲੇਗਾ। ਇਸੇ ਤਰ੍ਹਾਂ ਹੀ ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਹਨ। ਤੈਸੇ ਹੀ ਤੁਮ ਤਾਹਿ ਪਛਾਣੋ, ਭਗਤਹੀਣ ਜੋ ਪ੍ਰਾਣੀ। ਜਿਹੜਾ ਪ੍ਰਾਣੀ ਭਗਤੀਹੀਣ ਹੈ, ਜਿਹਦੇ ਹਿਰਦੇ ਤੇ ਪ੍ਰਮਾਤਮਾ ਦਾ ਨਿਰਮਲ ਭਉ ਨਹੀਂ, ਜੋ ਪ੍ਰਮਾਤਮਾ ਨੂੰ ਨਹੀਂ ਮੰਨਦਾ, ਜੋ ਆਪਣੇ ਮਨ ਦੀ ਮੱਤ ਪਿੱਛੇ ਲੱਗ ਕੇ ਇਹ ਸੰਸਾਰ ਦੇ ਵਿੱਚ ਵਿਚਰਦਾ ਹੈ, ਦੂਜਿਆਂ ਦਾ ਬੁਰਾ ਕਰਦਾ ਹੈ ਨਾ ਭਾਈ, ਗੁਰੂ ਸਾਹਿਬ ਕਹਿੰਦੇ ਉਹ ਹਿਰਦਾ ਵੀ ਪੱਥਰ ਰੂਪ ਹੈ। ਜਿਹਦੇ ਹਿਰਦੇ ਤੇ ਪ੍ਰਮਾਤਮਾ ਦਾ ਯਾਦ, ਪ੍ਰਮਾਤਮਾ ਦੀ ਸਿਮਰਨ, ਪ੍ਰਮਾਤਮਾ ਦੀ ਯਾਦ ਨਹੀਂ, ਜੋ ਭਗਤੀ ਨਹੀਂ ਕਰਦਾ, ਜੋ ਭਗਤੀਹੀਣ ਹੈ, ਸਤਿਗੁਰੂ ਜੀ ਕਹਿੰਦੇ ਤੈਸੇ ਹੀ ਤੁਮ ਤਾਹਿ ਪਛਾਣੋ, ਤੁਸੀਂ ਭਾਈ ਉਹਨੂੰ ਵੀ ਉਸ ਪੱਥਰ ਵਰਗਾ ਹੀ ਜਾਣੋ। ਮਨਮੁਖ ਅਭਿੰਨ ਨ ਭਿੱਜਈ ਪੱਥਰ ਨਿਵਾਇਆ। ਮਨਮੁਖ ਮਨ ਕਦੇ ਨਹੀਂ ਭਿੱਜਦਾ, ਉਹਦੇ ਹਿਰਦੇ ਤੇ ਕਦੇ ਦਇਆ ਨਹੀਂ ਆ ਸਕਦੀ। ਜਿਵੇਂ ਗੁਰੂ ਸਾਹਿਬ ਕਹਿੰਦੇ ਪੱਥਰ ਨੂੰ ਨਿਵਾਇਆ ਜਾਵੇ, ਸਤਿਗੁਰੂ ਜੀ ਕਹਿੰਦੇ ਤੈਸੇ ਹੀ ਤੁਮ ਤਾਹਿ ਪਛਾਨੋ, ਭਗਤਹੀਣ ਜੋ ਪ੍ਰਾਣੀ। ਕਲ ਮੈ ਮੁਕਤ ਨਾਮ ਤੇ ਪਾਵਤ, ਗੁਰ ਯਹ ਭੇਦ ਬਤਾਵੈ। ਸਤਿਗੁਰੂ ਜੀ ਕਹਿੰਦੇ ਇਹ ਕਲਯੁਗ ਦੇ ਵਿੱਚ, ਇਹ ਕਲਾ ਦੇ ਸਮੇਂ, ਅੱਜ ਗੁਰੂ ਪਿਆਰਿਓ ਜੋ ਵਿਗਿਆਨ ਦਾ ਸਮਾਂ ਹੈ, ਜੋ ਬੜੀ ਤੇਜ਼ੀ ਦਾ ਸਮਾਂ ਹੈ, ਜੋ ਬੜੇ ਫੁਰਨਿਆਂ ਦਾ ਸਮਾਂ ਹੈ, ਜੋ ਬੜੀਆਂ ਹੀ ਗੁਰੂ ਪਿਆਰਿਓ ਤੇਜ਼ ਲਹਿਰਾਂ ਦਾ ਸਮਾਂ ਹੈ, ਇਹਨੂੰ ਗੁਰੂ ਸਾਹਿਬ ਨੇ ਕਲ ਦਾ ਨਾਮ ਦਿੱਤਾ ਹੈ, ਜਿਹਨੂੰ ਆਮ ਕਲਯੁਗ ਦੇ ਅਰਥ ਕਰਦੇ ਨੇ ਸਾਰੇ, ਪਰ ਗੁਰੂ ਸਾਹਿਬ ਕਹਿੰਦੇ ਭਾਈ ਕਲ ਮੈ ਮੁਕਤ ਨਾਮ ਤੇ ਪਾਵੈ। ਤੂੰ ਇਹ ਕਲਯੁਗ ਦੇ ਵਿੱਚ ਕੇਵਲ ਪਰਮਾਤਮਾ ਨੂੰ ਸਿਮਰ ਕੇ, ਪਰਮਾਤਮਾ ਦਾ ਨਾਮ ਯਾਦ ਕਰਕੇ, ਉਹਦੇ ਸਿਮਰਨ ਦੇ ਵਿੱਚ ਜੁੜ ਕੇ ਹੀ ਮੁਕਤੀ ਪ੍ਰਾਪਤ ਕੀਤੀ ਜਾ ਸਕਦੀ ਹੈ, ਮਨ ਨੂੰ ਬਸ ਕੀਤਾ ਜਾ ਸਕਦਾ ਹੈ। ਗੁਰ ਯਹ ਭੇਦ ਬਤਾਵੈ, ਗੁਰੂ ਨੇ ਇਹ ਭੇਦ ਬਤਾ ਦਿੱਤਾ ਹੈ, ਦੱਸ ਦਿੱਤਾ ਹੈ। ਜੇ ਕੋਈ ਮਨੁੱਖ ਗੁਰੂ ਦੇ ਦੱਸੇ ਭੇਦ ਨੂੰ ਸਮਝ ਲਵੇਗਾ, ਜੋ ਗੁਰੂ ਦੀ ਪਾਵਨ ਬਾਣੀ ਤੇ ਅਮਲ ਕਰਕੇ ਇਹਦੇ ਰਸਤੇ ਤੇ ਚੱਲਣਾ ਸ਼ੁਰੂ ਕਰ ਦੇਵੇਗਾ, ਸਤਿਗੁਰੂ ਜੀ ਕਹਿੰਦੇ ਫਿਰ ਉਹ ਮਨੁੱਖ ਹੀ ਜੀਵਨ ਮੁਕਤੀ ਪ੍ਰਾਪਤ ਕਰ ਸਕਦਾ ਹੈ, ਆਪਣੇ ਆਪ ਨੂੰ ਬੰਧਨਾਂ ਤੋਂ ਖਲਾਸ ਕਰ ਸਕਦਾ ਹੈ। ਕਹੋ ਨਾਨਕ ਸੋਈ ਨਰ ਗਰੂਆ, ਜੋ ਪ੍ਰਭ ਕੇ ਗੁਣ ਗਾਵੈ। ਸਤਿਗੁਰੂ ਜੀ ਕਹਿੰਦੇ ਉਹ ਹੀ ਮਨੁੱਖ ਜਿਹੜਾ ਹੈ ਉਹ ਮਾਣ ਕਰਨ ਯੋਗ ਹੈ। ਉਹ ਮਨੁੱਖ ਹੀ ਇਸ ਦੁਨੀਆ ਦੇ ਵਿੱਚੋਂ ਆਪਣੇ ਜੀਵਨ ਨੂੰ ਸਫਲ ਕਹਿਣ ਦੇ ਯੋਗ ਹੈ, ਜਿਹੜਾ ਪਰਮਾਤਮਾ ਵਾਹਿਗੁਰੂ ਉਸ ਅਕਾਲ ਪੁਰਖ ਪਰਮਪਿਤਾ ਪਰਮਾਤਮਾ ਦੇ ਗੁਣ ਗਾਉਂਦਾ ਹੈ। ਜੋ ਪ੍ਰਾਣੀ ਹਰਿ ਨਾਮ ਧਿਆਵੈ। ਜਿਹੜਾ ਵੀ ਮਨੁੱਖ ਉਹ ਪਰਮਾਤਮਾ ਵਾਹਿਗੁਰੂ ਦਾ ਨਾਮ ਜਪਦਾ ਹੈ, ਧਿਆਉਂਦਾ ਹੈ, ਸਤਿਗੁਰੂ ਜੀ ਕਹਿੰਦੇ ਉਹ ਪਰਮ ਪਦ ਦੀ ਪ੍ਰਾਪਤੀ ਕਰ ਲੈਂਦਾ ਹੈ। ਇੰਨੀਆਂ ਬੇਨਤੀਆਂ ਪ੍ਰਵਾਨ ਹੋਈਆਂ, ਭੁੱਲਾਂ ਚੁੱਕਾਂ ਦੀ ਖਿਮਾ ਦਿਓ, ਅਸੀਸ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।